ਮੇਰੀ ਬੇਟੀ ਦਾ ਵੀ 2.5 ਸਾਲ ਪਹਿਲਾਂ ਮੇਰੀ ਗੁਆਂਢਣ ਨੇ ਕੀਤਾ ਸੀ, ਉਹਨੂੰ ਵੀ ਜਿਉਂਦੀ ਨੂੰ ਮਾਰਤਾ ਸੀਗਾ ਜੀ। ਪਰ ਜਦੋਂ ਇਹ ਸੁਣਿਆ ਇਨਸੀਡੈਂਟ ਦਾ, ਸੇਮ ਦੁਬਾਰਾ ਮੇਰੀ ਬੇਟੀ ਮੈਨੂੰ ਫਿਰ ਯਾਦ ਆ ਗਈ, ਲਈ ਵੀ ਹੋ ਕੀ ਰਿਹਾ ਜੀ ਇਹ? ਇਹ ਵੀ ਗੁਆਂਢੀ। ਪਰ ਹੁਣ ਮੇਰੀ ਬੇਟੀ ਨੂੰ ਕਾਤਲ ਨੂੰ ਫਾਂਸੀ ਦੇ ਆਰਡਰ ਹੋਏ ਆ, ਬਟ ਹਜੇ ਤੱਕ ਉਹਨੂੰ ਕੋਈ ਫਾਂਸੀ ਨਹੀਂ ਹੋਈ ਜੀ।
ਕੀ Jalandhar ਦੀ ਧੀ ਨੂੰ ਮਿਲੇਗਾ ਇਨਸਾਫ? ਆਰੋਪੀ ਨੂੰ ਫਾਸਟ ਟਰੈਕ ਸਜ਼ਾ ਤੋਂ ਬਾਅਦ ਵੀ ਹੋ ਜਾਏਗੀ ਫਾਂਸੀ? ਇਹ ਸਾਰੇ ਸਵਾਲਾਂ ਦੇ ਜਵਾਬ ਹਰ ਕੋਈ ਚਾਹੁੰਦਾ ਹੈ ਔਰ ਉਮੀਦ ਲਾਏ ਬੈਠਾ ਹੈ ਕਿ ਇਨਸਾਫ ਮਿਲੇਗਾ। ਇਸੇ ਉਮੀਦ ਦੇ ਨਾਲ ਮ੍ਰਿਤਕ ਧੀ ਦਾ ਪਰਿਵਾਰ ਕਾਨੂੰਨੀ ਲੜਾਈ ਲੜੇਗਾ, ਪਰ ਆਖਰਕਾਰ ਹੋਵੇਗਾ ਕੀ? ਇੱਕ ਇਹੋ ਜਿਹੀ ਘਟਨਾ ਹੀ ਤੁਹਾਨੂੰ ਚੇਤੇ ਕਰਾਨੇ ਆ। Dilroz ਹੱਤਿਆ ਕਾਂਡ। ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਦੇ ਵਿੱਚ 4 ਸਾਲ ਪਹਿਲਾਂ Dilroz ਨਾਮ ਦੀ ਬੱਚੀ ਦਾ ਕਤਲ ਹੋ ਗਿਆ ਸੀ। ਕਤਲ ਕੀਤਾ ਵੀ ਗਵਾਂਢਣ ਨੇ ਸੀ ਔਰ ਮਾਸੂਮ ਬੱਚੀ ਨੂੰ ਕਤਲ ਕਰਕੇ ਆਰੋਪੀ ਮਹਿਲਾ ਵੀ ਉਸ ਨੂੰ ਲੱਭਣ ਦਾ ਡਰਾਮਾ ਪਰਿਵਾਰ ਨਾਲ ਰਲ ਕੇ ਕਰਦੀ ਰਹੀ। ਪਰ ਆਖਰਕਾਰ ਮਸਲਾ ਸੁਲਝ ਗਿਆ ਤੇ ਪਰਿਵਾਰ ਨੂੰ ਉਮੀਦ ਜਗੀ ਕਿ ਆਖਰਕਾਰ ਇਨਸਾਫ ਮਿਲੇਗਾ। ਇਹ ਕੇਸ ਵੀ ਫਾਸਟ ਟਰੈਕ ਚੱਲਿਆ, ਯਾਨੀ ਕਿ ਪੂਰੀ ਸਪੀਡ ਦੇ ਨਾਲ ਸੁਣਵਾਈ ਹੋਈ ਔਰ ਆਰੋਪੀ ਨੂੰ ਲਗਭਗ ਅੱਜ ਤੋਂ 1.5 ਸਾਲ ਪਹਿਲਾਂ ਸਜ਼ਾਏ ਮੌਤ ਸੁਣਾ ਦਿੱਤੀ ਗਈ। ਹੁਣ ਹੈਰਾਨੀ ਦੀ ਗੱਲ ਇਹ ਹੈ ਕਿ ਅੱਜ 1.5 ਸਾਲ ਬਾਅਦ ਵੀ ਕਾਨੂੰਨੀ ਅੜਚਨਾਂ ਦੇ ਚਲਦਿਆਂ ਉਸ ਨੂੰ ਫਾਂਸੀ ਨਹੀਂ ਹੋ ਸਕੀ। ਅੱਜ Dilroz ਦਾ ਪਿਤਾ ਵੀ ਇਸ ਧੀ ਦੀ ਅੰਤਿਮ ਰਸਮਾਵਾਂ ਦੇ ਮੌਕੇ ਤੇ Jalandhar ਪਹੁੰਚਿਆ। ਉਸ ਨੇ ਭਾਵੁਕ ਹੁੰਦੇ ਕਿਹਾ ਕਿ ਇਸ ਘਟਨਾ ਨੇ ਮੈਨੂੰ ਆਪਣੀ ਧੀ ਚੇਤੇ ਕਰਵਾ ਦਿੱਤੀ ਹੈ। ਇਸ ਨੇ ਵੀ ਇਹਨਾਂ ਸ਼ਬਦਾਂ ਨੂੰ ਦੁਹਰਾਇਆ ਕਿ ਆਰੋਪੀ ਨੂੰ ਮੌਕੇ ਤੇ ਹੀ ਮਾਰ ਦੇਣਾ ਚਾਹੀਦਾ ਸੀ, ਕਿਉਂਕਿ ਇਨਸਾਫ ਨੂੰ ਬਹੁਤ ਦੇਰ ਲੱਗ ਜਾਂਦੀ ਹੈ। ਆਪਣੀ ਧੀ ਦੇ ਕੇਸ ਦਾ ਹਵਾਲਾ ਦਿੰਦੇ ਹੋਏ ਉਸਨੇ ਦੱਸਿਆ ਕਿ ਕਿਵੇਂ ਸਜ਼ਾਏ ਮੌਤ ਹੋਣ ਤੋਂ ਬਾਅਦ ਵੀ ਉਸ ਨੂੰ ਹਜੇ ਤੱਕ ਫਾਂਸੀ ਨਹੀਂ ਮਿਲੀ। ਭਾਵੁਕ ਹੁੰਦਿਆਂ ਇਸ ਪਿਤਾ ਨੇ ਕਿਹਾ ਕਿ ਕਾਨੂੰਨੀ ਤੌਰ ਤੇ ਇਨਸਾਫ ਲੈਣਾ ਬਹੁਤ ਔਖਾ ਏ, ਬਹੁਤ ਔਖਾ ਏ, ਬਹੁਤ ਔਖਾ ਏ। ਫਿਲਹਾਲ ਤੁਸੀਂ ਆਪ ਹੀ ਸੁਣ ਲਵੋ Dilroz ਦੇ ਪਿਤਾ ਦੇ ਭਾਵੁਕ ਬੋਲ, ਜੋ ਸੋਚਣ ਨੂੰ ਮਜਬੂਰ ਕਰ ਦਿੰਦੇ ਨੇ ਕਿ ਸਾਨੂੰ ਇਨਸਾਫ ਦੀ ਲੜਾਈ ਕਿੰਨੀ ਲੰਬੀ ਲੜਨੀ ਪੈਂਦੀ ਹੈ। ਪਹਿਲਾਂ ਆਰੋਪੀ ਨੂੰ ਸਜ਼ਾ ਦਿਵਾਉਣ ਦੀ ਲੜਾਈ ਤੇ ਫਿਰ ਜੇ ਸਜ਼ਾ ਹੋ ਜਾਏ ਤਾਂ ਉਸ ਤੋਂ ਬਾਅਦ ਫਾਂਸੀ ਕਰਵਾਉਣ ਦੀ ਲੜਾਈ, ਕਿਉਂਕਿ Dilroz ਦੇ ਪਿਤਾ ਦਾ ਕਹਿਣਾ ਹੈ ਕਿ 1.5 ਸਾਲ ਹੋ ਗਿਆ ਹੈ, ਹਜੇ ਤੱਕ ਉਸ ਨੂੰ ਸਜ਼ਾਏ ਮੌਤ ਨਹੀਂ ਦਿੱਤੀ ਗਈ, ਕਿਉਂਕਿ 1.5 ਸਾਲ ਪਹਿਲਾਂ ਫੈਸਲਾ ਤਾਂ ਆ ਗਿਆ ਸੀ, ਪਰ ਅੱਜ ਤੱਕ ਫਾਂਸੀ ਨਹੀਂ ਹੋਈ।
ਮੇਰੀ ਬੇਟੀ ਦਾ ਵੀ 2.5 ਸਾਲ ਪਹਿਲਾਂ ਮੇਰੀ ਗੁਆਂਢਣ ਨੇ ਕੀਤਾ ਸੀ, ਉਹਨੂੰ ਵੀ ਜਿਉਂਦੀ ਨੂੰ ਹੀ ਮਾਰਤਾ ਸੀਗਾ ਜੀ। ਪਰ ਜਦੋਂ ਇਹ ਸੁਣਿਆ ਇਨਸੀਡੈਂਟ ਦਾ, ਸੇਮ ਦੁਬਾਰਾ ਮੇਰੀ ਬੇਟੀ ਮੈਨੂੰ ਫਿਰ ਯਾਦ ਆ ਗਈ ਲਈ ਵੀ ਹੋ ਕੀ ਰਿਹਾ ਜੀ ਇਹ। ਇਹ ਵੀ ਗੁਆਂਢੀ, ਬਹੁਤ ਦੁੱਖ ਲੱਗਿਆ ਜੀ ਤੇ ਵੀ ਕੀ ਹੋ ਕੀ ਰਿਹਾ ਜੀ ਸਾਡੇ ਪੰਜਾਬ ਨੂੰ ਜੀ, ਗਵਾਂਢੀ ਗਵਾਂਢੀ ਨੂੰ ਕੀ ਕਰ ਰਿਹਾ ਜੀ ਜੀ।
ਪਰ ਕੀ ਮੰਗ ਕੀ ਕਰਦੇ ਹੋ? ਤੁਹਾਨੂੰ ਲੱਗਦਾ ਨਹੀਂ ਵੀ ਕਾਨੂੰਨ ਸਖਤ ਹੋਣਾ ਚਾਹੀਦਾ ਹੈ?
ਮਨ ਹੌਲਾ ਨਾ ਕਰੋ।
ਕਿਉਂਕਿ ਕਾਨੂੰਨ ਜੇ ਸਖਤ ਹੋਏਗਾ ਤਾਂ ਇਹੋ ਜਿਹੇ ਲੋਕ ਜਿਹੜੇ ਨੇ ਉਹਨਾਂ ਨੂੰ ਥੋੜੀ ਸੋਝੀ ਆਵੇਗੀ।
ਨੱਥ ਪਾਈ ਜਾ ਸਕਦੀ ਹੈ।
ਬਿਲਕੁਲ ਜੀ, ਆਪਾਂ ਤਾਂ ਕਹਿੰਦੇ ਇਹਨੂੰ ਉਸੇ ਟਾਈਮ ਹੀ ਉੱਥੇ ਮਾਰ ਦੇਣਾ ਚਾਹੀਦਾ ਸੀਗਾ ਜੀ, ਲਈ ਵੀ ਅੱਗੇ ਲਾਅ ਦਾ ਹੋਣਾ ਹੀ ਨਹੀਂ ਸੀਗਾ ਜੀ, ਖਤਮ ਹੀ ਹੋਣਾ ਸੀ ਸਾਰਾ ਕੁਝ ਜੀ। ਪਰ ਹੁਣ ਮੇਰੀ ਬੇਟੀ ਦੀ ਉਹ ਕਾਤਲ ਨੂੰ ਫਾਂਸੀ ਦੇ ਆਰਡਰ ਹੋਏ ਆ, ਬਟ ਹਜੇ ਤੱਕ ਉਹਨੂੰ ਕੋਈ ਫਾਂਸੀ ਨਹੀਂ ਹੋਈ ਜੀ।
ਕਿੰਨੀ ਦੇਰ ਹੋ ਗਈ ਫਾਂਸੀ ਦੇ ਆਰਡਰ ਹੋਇਆ ਨੂੰ?
ਉਹਨੂੰ 1.5 ਸਾਲ ਹੋ ਗਿਆ ਜੀ। ਕੱਲ੍ਹ ਨੂੰ ਮੇਰੀ ਬੇਟੀ ਨੂੰ 4 ਸਾਲ ਹੋ ਜਾਣੇ ਆ ਗਈ ਨੂੰ ਜੀ। 28 ਨਵੰਬਰ 2021 ਨੂੰ ਗਈ ਸੀਗੀ।
ਤੇ ਕਿਉਂ ਨਹੀਂ ਫਾਂਸੀ ਕਿਉਂ ਨਹੀਂ ਹੋ ਰਹੀ ਫਿਰ?
ਪਤਾ ਨਹੀਂ ਜੀ ਹੁਣ ਇਹਦੇ ਵਿੱਚ ਕੀ ਹੈ ਜੀ, ਕੀ ਨਹੀਂ ਹਿਸਾਬ ਕਿਤਾਬ ਜੀ। ਸਾਡਾ ਕੇਸ ਵੀ ਫਾਸਟ ਟਰੈਕ ਤੇ ਚੱਲਿਆ ਸੀਗਾ ਜੀ, ਤਾਂ ਫਾਂਸੀ ਦੇ ਆਰਡਰ ਹੋ ਗਏ। ਹੁਣ ਪਤਾ ਨਹੀਂ ਫਾਂਸੀ ਦਾ ਹੁਣ ਕੀ ਹਿਸਾਬ ਕਿਤਾਬ ਆ, ਕੀ ਨਹੀਂ ਜੀ ਹੁਣ।
ਹੁਣ ਤੁਹਾਨੂੰ ਲੱਗਦਾ ਕਿ ਤੁਹਾਡੀ ਬੇਟੀ ਦੇ ਨਾਲ ਇਨਸਾਫ ਨਹੀਂ ਹੋਇਆ, ਇਸ ਬੇਟੀ ਦੇ ਨਾਲ ਇਨਸਾਫ ਹੋਏਗਾ?
ਆਪਾਂ ਤਾਂ ਕਹਿੰਦੇ ਆ ਜੀ ਪਰਮਾਤਮਾ ਜਲਦੀ ਤੋਂ ਜਲਦੀ ਇਹਨਾਂ ਨੂੰ ਇਨਸਾਫ ਦੇਵੇ ਜੀ। ਇਹਨਾਂ ਦਾ ਦੁੱਖ ਸਾਡੇ ਤੋਂ ਵੀ ਵੱਡਾ ਜੀ।